ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਐਸ ਪੀ ਐਸ ਹਸਪਤਾਲ ਵੱਲੋਂ ਬਜ਼ੁਰਗਾਂ ਦੇ ਸਵਰਗ ਮਹਿਲ ਵਜੋਂ ਜਾਣੇ ਜਾਂਦੇ ਬਿਰਧ ਆਸ਼ਰਮ ਦੋਰਾਹਾ ਵਿਖੇ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਦਿਲ ਦੇ ਰੋਗਾਂ ਦੇ ਮਾਹਿਰ ਡਾਕਟਰ ਰਵਿੰਦਰ ਸਿੰਘ ਕੂਕਾ, ਛਾਤੀ ਰੋਗਾਂ ਦੇ ਮਾਹਿਰ ਡਾਕਟਰ ਕੀਰਤ ਕੌਰ ਸਿਬੀਆ ਤੇ ਯੂਰੋਲੋਜੀ ਦੇ ਮਾਹਿਰ ਡਾਕਟਰ ਚਰਨਜੀਤ ਸਿੰਘ ਖੁਰਾਨਾ ਨੇ ਇੱਕ ਸੌ ਸਤਾਈ ਦੇ ਕਰੀਬ ਬਜ਼ੁਰਗ ਮਰੀਜ਼ਾਂ ਦਾ ਚੈੱਕਅਪ ਕੀਤਾ। ਇਸ ਮੌਕੇ ਈ ਸੀ ਜੀ ਸਮੇਤ ਸਾਰੇ ਟੈਸਟ ਮੁਫਤ ਵਿੱਚ ਕੀਤੇ ਗਏ। Deputy director medical services doctor Sunil Katyal ਨੇ ਇਸ ਮੌਕੇ ਤੇ ਦੱਸਿਆ ਕਿ ਸਤਿਗੁਰੂ ਉਦੇ ਸਿੰਘ ਜੀ ਦੀ ਕਿਰਪਾ ਸਦਕਾ ਐਮਡੀ ਜੈ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਐਸ ਪੀ ਐਸ ਹਸਪਤਾਲ ਵੱਲੋਂ ਪਬਲਿਕ ਨੂੰ ਜਾਗਰੂਕ ਕਰਨ ਲਈ ਅਜਿਹੇ ਮੈਡੀਕਲ ਕੈਂਪ ਲਗਾਏ ਜਾਂਦੇ ਹਨ। ਕੈਂਪ ਦੀ ਸਮਾਪਤੀ ਤੋਂ ਬਾਅਦ ਡਾਕ ਬ- ਸਵਰਗ ਮਹਿਲ ਦੇ ਡਾਕਟਰ ਲਖਵੀਰ ਸਿੰਘ ਨੇ ਐਸ ਪੀ ਐਸ ਹਸਪਤਾਲ ਦੇ ਟੀਮ ਦਾ ਵਿਸ਼ੇਸ਼ ਧੰਨਵਾਦ ਕੀਤਾ।
ਮੈਂ doctor Katyal, Deputy Director Medical Services, S P S Hospital ਤੋਂ ਬੋਲ ਰਿਹਾ ਹਾਂ। ਅੱਜ ਅਸੀਂ ਹੈਵਨਲੀ ਪਲੇਸ ਦੋਰਾਹਾ, ਜਿਹੜਾ ਕਿ ਇੱਕ ਸੀਨੀਅਰ ਸਿਟੀਜ਼ਨ ਹੋਮ ਹੈ, ਉੱਥੇ ਅਸੀਂ ਕੈਂਪ ਲਗਾਇਆ ਤੇ ਸਾਡੇ ਤਿੰਨ ਸਪੈਸ਼ਲਿਸਟ ਉੱਥੇ ਆਏ ਨੇ, ਡਾਕਟਰ ਰਵਨਿੰਦਰ ਸਿੰਘ ਕੁੱਕਾ ਕਾਰਡੀਓਲੋਜਿਸਟ, ਡਾਕਟਰ ਚਰਨਜੀਤ ਸਿੰਘ ਖੁਰਾਨਾ ਸਾਡੇ ਯੂਰੋਲੋਜਿਸਟ ਨੇ ਤੇ ਡਾਕਟਰ ਕੀਰਤ ਕੌਰ ਸੀਬੀਆ ਸਾਡੇ ਪਲਮਨੋਲੋਜਿਸਟ ਜਾਂ ਚੈਸਟ ਸਪੈਸ਼ਲਿਸਟ ਨੇ। ਇੱਥੇ ਇਹਨਾਂ ਦੇ ਅਸੀਂ ਟੈਸਟ ਪਹਿਲੇ ਹੀ ਜਿਹੜੇ ਰਿਕੁਆਇਰਡ ਹੈ, ਉਹ ਕੱਲ ਫ੍ਰੀ ਕਰਾਤੇ ਸੀਗੇ ਸਾਰੇ, ਈਸੀਜੀ ਵੀ ਕਰਾਤੀ ਸੀ ਤੇ ਅੱਜ ਡਾਕਟਰ ਸਾਹਿਬ ਸਾਰਿਆਂ ਨੂੰ ਦੇਖੇ ਆ ਤੇ ਉਹਨਾਂ ਨੂੰ ਅਸੀਂ ਦਵਾਈਆਂ ਵੀ ਦਿੱਤੀਆਂ ਨੇ ਤੇ ਕੁਝ ਹੋਰ ਟੈਸਟ ਆ, ਉਹ ਵੀ ਕਰਾਵਾਂਗੇ। ਇਹ ਅਸੀਂ ਇੱਕ ਸਾਡੇ ਸਤਿਗੁਰੂ ਦਾ ਆਸ਼ੀਰਵਾਦ ਹੈ, ਅਸੀਂ ਬਜ਼ੁਰਗਾਂ ਦੀ ਸੇਵਾ ਕਰ ਰਹੇ ਹਾਂ ਤੇ ਅਸੀਂ ਅੱਗੇ ਵੀ ਕਰਦੇ ਰਵਾਂਗੇ ਇਹ ਸੇਵਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕੀਰਤ ਸਿਬੀਆ, consultant pulmonary medicine and critical care. Basically ਮੈਂ ਛਾਤੀ ਦੀ ਰੋਗਾਂ ਦੀ ਮਾਹਿਰ ਹਾਂ ਔਰ ਔਰ ਜੋ ਗੰਭੀਰ ਤੌਰ ਤੇ ਬਿਮਾਰ ਹੁੰਦੇ ਲੋਕ, ਉਹਨਾਂ ਦੀ ਮਾਹਿਰ ਹਾਂ। ਅੱਜ ਅਸੀਂ ਇੱਥੇ ਆਏ ਹਾਂ ਜੀ ਹੈਵਨਲੀ ਪੈਲੇਸ ਦੁਰਾਹੇ ਤੇ ਮੈਨੂੰ ਪਰਸਨਲੀ ਬਹੁਤ ਅੱਛਾ ਲੱਗ ਰਿਹਾ ਇੱਥੇ ਬਜ਼ੁਰਗਾਂ ਨੂੰ ਮਿਲ ਕੇ ਤੇ ਮਿਡਲ ਏਜ ਲੋਕ ਵੀ ਨੇ ਜਿਹੜੇ ਇੱਥੇ ਰਹਿ ਰਹੇ ਨੇ, ਆਪਣੀ ਫੈਮਿਲੀ ਤੋਂ ਦੂਰ ਨੇ, ਪਰ ਉਹਨਾਂ ਦੇ ਹੈਲਥ ਇਸ਼ੂਜ਼ ਔਰ ਹੈਲਥ ਕੰਸਰਨਸ ਜੋ ਵੀ ਉਹਨਾਂ ਨੇ ਸਾਡੇ ਨਾਲ ਡਿਸਕਸ ਕੀਤੇ, ਅਸੀਂ ਉਹਨਾਂ ਨੂੰ ਜਿੰਨਾ ਵੀ ਟਰੀਟਮੈਂਟ ਵੱਲੋਂ ਗਾਈਡ ਕਰ ਪਾਏ ਹਾਂ, ਅਸੀਂ ਬਹੁਤ ਸੈਟੀਸਫਾਈਡ ਹਾਂ। ਤੇ ਇੰਨੇ ਸਾਰੇ ਪੇਸ਼ੈਂਟਸ ਨੂੰ ਮਿਲ ਕੇ I think ਉਹਨਾਂ ਨੂੰ ਵੀ ਹੌਸਲਾ ਹੁੰਦਾ ਹੈ ਕਿ ਡਾਕਟਰਸ ਦੀ ਸਹੂਲਤ ਨੇੜੇ ਹੀ ਹੈ, ਕਿਉਂਕਿ ਐਸਪੀਐਸ ਹਸਪੀਟਲ ਨੇੜੇ ਹੀ ਹੈ ਇੱਥੋਂ ਦੁਰਾਹੇ ਤੋਂ, ਕੋਈ ਜ਼ਿਆਦਾ ਦੂਰ ਵੀ ਨਹੀਂ ਹੈ। ਸੋ ਵੈਰੀ ਗੁੱਡ ਐਕਸਪੀਰੀਅੰਸ ਸਾਡੇ ਲਈ ਵੀ ਐਂਡ I believe patients ਲਈ ਵੀ, and thank you so much.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਚਰਨਜੀਤ ਸਿੰਘ ਖੁਰਾਨਾ ਹੈ। ਮੈਂ ਐਸਪੀਐਸ ਹਸਪੀਟਲ ਲੁਧਿਆਣਾ ਦੇ ਵਿੱਚ urology and renal transplant department ਦੇ ਵਿੱਚ ਐਜ਼ ਕੰਸਲਟੈਂਟ ਕੰਮ ਕਰ ਰਿਹਾ। ਅਸੀਂ ਅੱਜ ਅ, ਇੱਥੇ ਜਿਹੜੇ ਸਾਡੇ ਬਜ਼ੁਰਗ ਲੋਕੀ ਹੈ, ਉਹਨਾਂ ਵਾਸਤੇ ਇੱਕ ਫ੍ਰੀ ਕੈਂਪ ਲਾਇਆ ਸੀ, ਜਿਹਦੇ ਵਿੱਚ Department of Urology, Department of Cardiology ਤੇ ਡਿਪਾਰਟਮੈਂਟ ਆਫ ਪਲਮਨੋਲੋਜੀ ਦੇ ਸਾਰੇ ਕੰਸਲਟੈਂਟਸ ਨੇ ਇੱਥੇ ਆ ਕੇ ਜਿਹੜੇ ਇੱਥੇ ਰਹਿੰਦੇ ਆ ਲੋਕੀ, ਉਹਨਾਂ ਨੂੰ ਦੇਖਿਆ, ਉਹਨਾਂ ਦੀ ਸਾਰੀਆਂ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਸੁਣਿਆ ਤੇ ਉਹਨਾਂ ਦਾ ਜਿਹੜਾ ਜਿਹੜਾ ਵੀ ਇਲਾਜ ਹੈ, ਉਹਨਾਂ ਨੂੰ ਆਪਾਂ ਸੰਖਿਪਤ ਵਿੱਚ ਸਾਰਾ ਕੁਝ ਦੱਸਿਆ ਹੈ। ਉਹਨਾਂ ਨੂੰ ਸਾਰੀ ਨੌਲੇਜ ਦਿੱਤੀ ਹੈ ਜਿਹੜੀ ਵੀ ਸਾਡੇ ਵੱਲੋਂ ਪੋਸੀਬਲ ਸੀ ਤੇ ਜਿਹੜਾ ਵੀ ਉਹਨਾਂ ਦਾ ਸਾਰਾ ਟ੍ਰੀਟਮੈਂਟ ਸੀ, ਅਸੀਂ ਉਹਨਾਂ ਦਾ ਫ੍ਰੀ 'ਚ ਕੀਤਾ ਹੈ।